ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurleen Zira। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਲੈ ਕੇ ਆ ਰਿਹਾ ਕੈਮਰਿਕ ਕਾਟਨ ਦੇ ਵੱਡੇ ਪਣੇ ਦੇ ਵਧੀਆ ਸਲਵਾਰ ਵਰਕ ਵਾਲੇ ਬਹੁਤ ਸੋਹਣੇ ਸੂਟ। ਅੱਗੇ ਵੀ ਮੈਂ ਵੀਡੀਓ ਲਿਆਂਦੀ ਸੀ ਛੇ ਸੌ ਰੁਪਏ ਵਾਲੇ ਸੂਟ, ਬਹੁਤ ਸੋਹਣਾ ਪਿਆਰ ਮਿਲਿਆ ਮੇਰੇ ਵੀਰ ਭੈਣਾਂ ਦਾ। ਅੱਜ ਫਿਰ ਮੈਂ ਲੈ ਕੇ ਆ ਰਿਹਾ ਤੁਹਾਡੇ ਸਾਹਮਣੇ। ਡਿਜ਼ਾਈਨ ਦੇਖੋ ਕਿੰਨੇ ਪਿਆਰੇ, ਕਿੰਨੀਆਂ ਸੋਹਣੀਆਂ ਸਲਵਾਰਾਂ ਕੈਮਰਿਕ ਦੀਆਂ ਲੱਗੀਆਂ ਨੇ ਜੀ। ਬਹੁਤ ਸੋਹਣਾ ਮਾਲ ਹੈ, ਦੁਪੱਟੇ ਨਾਲ ਕੋਟੇ ਡੋਰੀਆ ਦੇ, very very beautiful three colour dye ਕੀਤੇ ਹੋਏ ਨੇ। ਸਿਰਫ ਰੇਟ ਹੈਗਾ ਛੇ ਸੌ ਰੁਪਏ। ਵੀਡੀਓ ਵੀਰ ਭੈਣ ਦੱਬ ਕੇ ਸ਼ੇਅਰ ਕਰਦੇ ਨਾ। ਡਿਜ਼ਾਈਨ ਦੇਖੋ ਕਿੰਨੇ ਪਿਆਰੇ। ਜੋ ਡਿਜ਼ਾਈਨ ਮੇਰੇ ਵੀਰ ਭੈਣ ਨੂੰ ਪਸੰਦ ਆ, ਉਹ WhatsApp ਤੇ ਆਰਡਰ ਕਰੋ ਤੇ ਸਕਰੀਨਸ਼ਾਟ ਲਓ ਤੇ ਆਰਡਰ ਪਾਓ ਤੇ ਵੀਡੀਓ ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੱਬ ਕੇ ਸ਼ੇਅਰ ਕਰੋਗੇ ਤੇ ਤਾਂ ਹੀ ਮੇਰੇ ਵੀਰ ਭੈਣਾਂ ਦਾ ਫਾਇਦਾ ਹੋਊਗਾ। ਜਿੱਥੋਂ ਮਰਜ਼ੀ ਪੂਰੇ ਪੰਜਾਬ 'ਚ ਓਪਨ ਚੈਲੰਜ ਆ, ਜਿੱਥੋਂ ਮਰਜ਼ੀ ਟਰਾਈ ਕਰ ਲਓ। ਇਹੋ ਜਿਹੇ ਬੁਟੀਕ ਸੂਟ ਕੋਈ ਛੇ ਸੌ ਰੁਪਏ ਦੇ ਦੇਵੇ, Gurleen di Hatti ਤੇ ਚੱਲ ਕੇ ਜਦੋਂ ਮਰਜ਼ੀ ਆ ਜਾਏ ਜੀ। ਠੀਕ ਹੈ ਜੀ, ਓਨਲੀ ਛੇ ਸੌ ਰੁਪਏ ਦਾ ਸੂਟ ਹੈ। Gurleen di Hatti, Main Bazar Zira, near Sardar boot house ਦੇ ਨਾਲ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਡਿਜ਼ਾਈਨ ਦੇਖੀ ਚਲੋ, ਬਹੁਤ ਸੋਹਣੇ ਆਰਟੀਕਲ ਹੈ। ਤੁਹਾਡੀ ਰੂਹ ਨਾ ਖੁਸ਼ ਹੋਈ ਤੇ ਫਿਰ ਮੈਨੂੰ ਤਾਂ ਕਹਿ ਦੇ ਜੀ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਓਨਲੀ ਛੇ ਸੌ ਰੁਪਏ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਖੁੱਲ੍ਹ ਕੇ ਸਸਤਾ ਦੇਵਾਂਗੇ ਜੀ, ਖੁੱਲ੍ਹ ਕੇ ਜਿੰਨੇ ਮਰਜ਼ੀ ਸੂਟ ਲੈਣ, ਇੱਕ ਨਾਲ ਦੇ ਇੱਕ ਇੱਕ ਨਹੀਂ, ਕੁਆਂਟੀਟੀ ਤੁਹਾਡੇ ਭਰਾ ਕੋਲੇ ਫੁੱਲ ਪਈ ਹੈ ਜੀ, ਫੁੱਲ। ਜਿਹੜਾ ਮਰਜ਼ੀ ਆ ਜੇ, ਜਿੱਥੇ ਮਰਜ਼ੀ ਲਿਆਓ ਸੂਟ ਚੱਕ ਕੇ। ਦੇਖੋ ਡਿਜ਼ਾਈਨ ਦੇ ਡਿਜ਼ਾਈਨ ਦੇ ਢੇਰਾਂ ਦੇ ਢੇਰ ਦੇ ਦਿਆਂਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। Gurleen di Hatti, Main Bazar Zira, near Sardar boot house ਦੇ ਨਾਲ। ਦੇਖੋ ਕਿੱਡੇ ਬੰਬ ਬੰਬ ਡਿਜ਼ਾਈਨ ਦੇ ਰਿਹਾ ਤੁਹਾਡਾ ਭਰਾ Gurleen di Hatti। ਛੇ ਸੌ ਰੁਪਏ ਦਾ ਸੂਟ ਹੈ ਜੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮਹਾਰਾਜ, ਕੁਆਂਟੀਟੀ ਤੇ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। Gurleen di Hatti ਦੇ ਮਾਲ ਤੁਹਾਨੂੰ ਮਿਲਣਾ, ਹੋਰ ਕਿਤੋਂ ਨਹੀਂ ਮਿਲਣਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਗਿਆਰਾਂ ਡਿਜ਼ਾਈਨ ਅਵੇਲੇਬਲ ਹੈ, ਡਿਜ਼ਾਈਨ ਜਿੰਨੇ ਮਰਜ਼ੀ ਲਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਤੁਹਾਡੇ ਭਰਾ ਕੋਲੇ ਵਾਧੂ ਕੁਆਂਟੀਟੀ ਹੈ ਜੀ। ਜਿੰਨੇ ਮਰਜ਼ੀ ਸੂਟ ਲੈ ਲਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ, ਲੱਖ ਲੱਖ ਸ਼ੁਕਰੀਆ, ਤੁਸੀਂ ਬਹੁਤ ਸੋਹਣਾ ਪਿਆਰ ਕਰ ਰਹੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ ਯਾਰ, ਜਿੰਨੇ ਬੰਦੇ ਵੇਖਦੇ ਉਨੇ ਹੀ ਸ਼ੇਅਰ ਦੀ ਬਟਨ ਨੱਪ ਦਿਆ ਕਰੋ। ਕੋਈ ਇੱਕ ਮਿੰਟ ਦਾ ਵੀ ਨਹੀਂ ਕੰਮ ਹੈਗਾ, ਤੁਹਾਡਾ ਹੀ ਫਾਇਦਾ ਕਰਨਾ ਮੈਂ। ਨਹੀਂ ਕਰੋਗੇ ਤਾਂ ਤੁਹਾਡੀ ਮਰਜ਼ੀ, ਮੇਰਾ ਤਾਂ ਵੀ ਵਿਕ ਜਾਣਾ, ਕਰ ਦੋਗੇ ਤਾਂ ਵੀ ਵਿਕ ਜਾਣਾ। ਠੀਕ ਹੈ ਨਾ ਜੀ? ਲੱਖ ਲੱਖ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।